ਸਤ ਸਾਲ ਦੋਸਤੋ ਦੋਸਤੋ ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਾ ਹੈ 15 ਤਰੀਕ ਨੂੰ 15 ਅਕਤੂਬਰ ਨੂੰ ਚੋਣਾਂ ਹੋਣ ਜਾ ਰਹੀਆਂ ਹਨ ਸੋ ਸਾਰੇ ਹੀ ਪਿੰਡਾਂ ਦੇ ਵਿੱਚ ਜਾਂ ਤਾਂ ਚੋਣਾਂ ਦੀ ਤਿਆਰੀ ਹੋ ਰਹੀ ਹੈ ਔਰ ਜਾਂ ਫਿਰ ਲੋਕ ਸਰਪ੍ਰਸਤਿ ਨਾਲ ਹੀ ਆਪਣੇ ਸਰਪੰਚ ਜਾਂ ਮੈਂਬਰ ਚੁਣ ਰਹੇ ਹਨ ਪਰ ਕਸਬਾ ਮਜੀਠਾ ਦੇ ਅਧੀਨ ਪੈਂਦੇ ਪਿੰਡ ਦਿਆਲਗੜ੍ਹ ਵਿੱਚ ਸਾਬਕਾ ਪੰਚਾਇਤ ਨੇ ਨਵੀਂ ਪੰਚਾਇਤ ਦਾ ਗਠਨ ਕੀਤਾ ਹੈ ਪਿੰਡ ਵਾਸੀਆਂ ਦੀ ਮੌਜੂਦਗੀ ਦੇ ਵਿੱਚ ਅਤੇ ਮੋਤਬਰਾਂ ਦੀ ਸਲਾਹ ਦੇ ਨਾਲ ਲਕਵਿੰਦਰ ਕੌਰ ਪਤਨੀ ਸੁਖਦੀਪ ਸਿੰਘ ਸਾਬਕਾ ਸਰਪੰਚ ਨੇ ਨਵੀਂ ਸਰਪੰਚ ਹਰਜਿੰਦਰ ਕੌਰ ਪਤਨੀ ਹਰਪ੍ਰੀਤ ਸਿੰਘ ਨੂੰ ਚੁਣ ਲਿਆ ਹੈ ਇਸ ਦੇ ਨਾਲ ਹੀ ਨਰਿੰਦਰ ਕੌਰ ਪਤਨੀ ਮੁਖਤਾਰ ਸਿੰਘ ਨਿਸ਼ਾਨ ਸਿੰਘ ਪੁੱਤਰ ترਸੀਮ ਸਿੰਘ મંજીત कौर પત્ની ગુરਦੀਪ ਸਿੰਘ જગદીપ ਸਿੰਘ ਪੁੱਤਰ બલદેવ ਸਿੰਘ સોנו ਸਿੰਘ ਪੁੱਤਰ સુવેન્દ્ર ਸਿੰਘ ਨੂੰ ਵੀ ਪੰਜਾਂ ਵਜੋਂ ચૂਣਿਆ ਹੈ ਇਸ ਮੌਕੇ ਨਵੀਂ ચૂਣੀ ਗਈ સરપੰਚਣੀ ਹਰਜਿੰਦਰ ਕੌਰ ਨੇ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਮੈਂ ਸਮੂਹ ਨਗਰ ਨਿਵਾਸੀਆਂ ਨੂੰ ਇਹ વિશ્વાસ ਦਿਵਾਉਂਦੀ ਹਾਂ ਕਿ ਆਪ ਵੱਲੋਂ ਸੌਂਪੀ ਗਈ ਜਿਹੜੀ ਇਹ ਜ਼ਿੰਮੇਵਾਰੀ ਹੈ ਇਹਨੂੰ ਤਨਦੇਹੀ ਨਾਲ ਨਿਭਾਵਾਂਗੇ ਅਤੇ ਜੋ ਵੀ ਵਿਕਾਸ ਦਾ ਕੰਮ ਹੋਏਗਾ ਉਸ ਨੂੰ ਪਹਿਲ ਦੇ ਆਧਾਰ ਤੇ ਕਰਾਂਗੇ ਨਵੀਂ ਬਣੀ ਪੰਚਾਇਤ ਦੇ ਮਗਰੋਂ ਪਿੰਡ ਵਾਸੀ ਵੀ ਕਾਫੀ ਖੁਸ਼ ਨਜ਼ਰ ਆ ਰਹੇ ਸਨ ਇਸ ਸਮੇਂ ਠੇਕੇਦਾਰ ਸੁਵਿੰਦਰ ਸਿੰਘ ਸ਼ਾਮਨਗਰ ਬਲਦੀਪ ਸਿੰਘ ਫੌਜੀ ਹਰਬੰਦ ਸਿੰਘ ਫੌਜੀ ਅਜੀਤ ਸਿੰਘ ਸਾਬਕਾ ਮੈਂਬਰ ਲਵਪ੍ਰੀਤ ਸਿੰਘ ਗਗਨਦੀਪ ਸਿੰਘ ਰਣਜੀਤ ਸਿੰਘ ਸਾਬਕਾ ਮੈਂਬਰ ਜਸਪਾਲ ਸਿੰਘ ਅਮਰਜੀਤ ਸਿੰਘ ਆਦ ਸੱਜਣ ਮੌਜੂਦ ਸਨ ਮਝੈਲ ਟੀਵੀ ਵੱਲੋਂ ਨਵੀਂ ਬਣੀ ਪੰਚਾਇਤ ਅਤੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਵਧੇਰੇ ਜਾਣਕਾਰੀ ਲਈ ਦੇਖਦੇ ਰਹੋ ਤੁਹਾਡਾ ਆਪਣਾ ਨਿਰਪੱਖ ਨਿਰਧੜਕ ਮਝੈਲ ਟੀਵੀ ਅਸੀਂ ਧੰਨਵਾਦੀ ਹਾਂ ਆਪਣੇ ਨਗਰ ਦੇ ਜਿਨ੍ਹਾਂ ਨੇ ਮੇਰੇ ਘਰ ਵਾਲੀ ਨੂੰ ਸਰਬਸੰਤੀ ਨਾਲ ਸਰਪੰਚ ਬਣਾਇਆ ਅਸੀਂ ਸਾਰੇ ਉਹਨਾਂ ਦਾ तहे ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਅਸੀਂ ਪਿੰਡ ਦੇ ਭਲੇ ਵਾਸਤੇ ਜੋ ਵੀ ਕੰਮ ਕਰਾਂਗੇ ਉਹ ਸਹੀ ਢੰਗ ਤਰੀਕੇ ਨਾਲ ਕਰਾਂਗੇ